ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਗਰਮੀ ਜਿਹੜੀ ਹੈ ਲਗਾਤਾਰ ਅੱਤ ਦੀ ਪੈ ਰਹੀ ਹੈ, ਪੰਤਾਲੀ ਤੋਂ ਛਿਆਲੀ ਡਿਗਰੀ ਲਗਾਤਾਰ ਹੋ ਰਹੀ ਹੈ। ਇੱਥੇ ਹੀ ਕਈ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਅੱਜ ਤੁਹਾਨੂੰ ਦੱਸ ਦਈਏ ਕਿ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ, ਜਿਸ ਦੇ ਵਿੱਚ ਲੁਧਿਆਣਾ ਤੇ ਮਾਛੀਵਾੜਾ ਵੀ ਹੈ। ਇਸ ਦੇ ਨਾਲ ਹੋਰ ਕਈ ਥਾਵਾਂ ਤੇ ਜਿਹੜੀ ਹੈ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ, ਬਰਸਾਤ ਹੋਈ ਹੈ, ਜਿਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ। ਮਾਛੀਵਾੜਾ ਦੇ ਵਿੱਚ ਜਿਹੜੀ ਹੈ ਗਰਮੀ ਤੋਂ ਇੱਕ ਪਾਸੇ ਰਾਹਤ ਮਿਲੀ, ਉੱਥੇ ਹੀ ਕਿਸਾਨਾਂ ਨੂੰ ਜਿਹੜੀ ਹੈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਦੁਪਹਿਰ ਤੋਂ ਬਾਅਦ ਅਚਨਚੇਤ ਹੋਈ ਬਾਰਿਸ਼ ਕਾਰਨ ਮਾਛੀਵਾੜਾ ਅਨਾਜ ਮੰਡੀ ਜਿਹੜਾ ਹੈ ਜਲਥਲ ਹੋ ਗਿਆ। ਕਿਸਾਨਾਂ ਦੀ ਜਿਹੜੀ ਹੈ ਵਿਕਣ ਆਈ ਮੱਕੀ ਦੀ ਫਸਲ ਜਿਹੜੀ ਹੈ ਭਿੱਜ ਗਈ ਤੇ ਨਾਲ ਹੀ ਮੰਡੀ ਵਿੱਚ ਮੱਕੀ ਦੀ ਫਸਲ ਵੇਚਣ ਆਏ ਕਿਸਾਨ ਵੱਲੋਂ ਜਿਹੜਾ ਹੈ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਚਨਚੇਤ ਆਏ ਮੀਂਹ ਨੇ ਕੁਦਰਤੀ ਕਰੋਪ ਦੇ ਨਾਲ ਹੀ ਜਿਹੜਾ ਹੈ ਕਿਸਾਨਾਂ ਦਾ ਜਿਹੜਾ ਆਰਥਿਕ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਮੰਡੀ ਵਿੱਚ ਜਿਹੜੀ ਹੈ ਸੀਵਰੇਜ ਸੁਚਾਰੂ ਢੰਗ ਨਾਲ ਚੱਲਣ ਕਾਰਨ ਪਾਣੀ ਦੀ ਨਿਕਾਸੀ ਨਹੀਂ ਹੋ ਸਕੀ ਤੇ ਜਿਸ ਕਰਕੇ ਫਸਲ ਦੀ ਉਹਨਾਂ ਦੀ ਬਰਬਾਦੀ ਹੋਈ ਹੈ, ਖਰਾਬ ਹੋਈ ਹੈ। ਭਾਵੇਂ ਆੜਤੀਆਂ ਵੱਲੋਂ ਜਿਹੜੀ ਹੈ ਮਜ਼ਦੂਰਾਂ ਨੂੰ ਤਰਪਾਲਾਂ ਆਦਿ ਦੇ ਕੇ ਫਸਲ ਢੱਕਣ ਦੀ ਜਿਹੜੀ ਹੈ ਗੱਲ ਕਹੀ ਗਈ ਸੀ, ਤੇਜ਼ੀ ਆਈ ਹਨੇਰੀ ਨੇ ਸਭ ਕੁਝ ਉਡਾ ਕੇ ਰੱਖ ਦਿੱਤਾ, ਜਿਸ ਕਰਕੇ ਲੋਕਾਂ ਨੂੰ ਨੁਕਸਾਨ ਹੋਇਆ। ਹੋਰ ਇਸ ਪੂਰੇ ਮਾਮਲੇ ਨੂੰ ਲੈ ਕੇ ਕਿਸਾਨਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਕੀ ਨਾਮ ਆ ਜੀ?
ਤਾਰਾ ਸਿੰਘ, ਪਿੰਡ ਸਹਿਜੋ ਮਾਜਰਾ।
ਪਿੰਡ? ਅਹ ਫਸਲ ਲੈ ਕੇ ਆਇਆ ਮੰਡੀ 'ਚ, ਬਾਰਿਸ਼ ਹੋਈ ਹੈ, ਕੀ ਕਹੋਗੇ?
ਬਾਰਿਸ਼ ਤਾਂ ਜੀ ਜਿਹੜੀ ਹੋਈ ਆ ਹੋਈ ਆ, ਉਹ ਤਾਂ ਕੁਦਰਤ ਤੇ ਵਾਸ ਆ, ਪਰ ਇਸ ਮੌਕੇ ਮੰਡੀ ਦੇ ਸ਼ੈੱਡਾਂ ਥੱਲੇ ਖੜੇ ਆਲੇ ਦੁਆਲੇ ਲੰਘਣ ਨੂੰ ਜਗ੍ਹਾ ਨਹੀਂ ਕਿਤੇ, ਇੰਨਾ ਪਾਣੀ ਆ।
ਹਾਂਜੀ।
ਤੇ ਜਿਹੜੇ ਸੀਵਰੇਜ ਵਾਲੇ ਆ, ਇਹ ਕੀ ਕਰ ਰਹੇ ਆ, ਕਿਆ ਹੋ ਰਿਹਾ ਸੀਵਰੇਜ?
ਹਾਂ
ਆ ਕੇ ਮੌਕਾ ਦੇਖੋ ਵੀ ਇਹ ਚੱਲ ਨਹੀਂ ਰਹੇ।
ਹਾਂ।
ਜ਼ਿਮੀਂਦਾਰ ਤਾਂ ਐਂ ਰੁਕੇ ਹੋਏ ਆ ਜਿਵੇਂ ਜਾਨਵਰ ਆਲੇ ਦੁਆਲੇ ਦਰਿਆ 'ਚ ਰੁਕ ਜਾਂਦੇ ਆ।
ਕਿੰਨੀ ਕੁ ਲੱਗਦਾ ਲੋਕ ਕਿਸਾਨਾਂ ਦੀ ਫਸਲ ਜਿਹੜੀ ਖਰਾਬ ਹੋਈ ਹੈ, ਜਿਵੇਂ ਡੁੱਬੀ ਹੈ?
ਕਿਸਾਨਾਂ ਦੀ ਫਸਲ ਬਹੁਤ ਫਸਲ ਪਈ ਆ ਮੰਡੀ 'ਚ ਤਾਂ ਜੀ, ਦੇਖੋ ਦਿਖਦੀ ਆ, ਸਭ ਨੂੰ ਦਿਖਦੀ ਆ।
ਹੂੰ
ਇਹ ਕਿਹੜਾ ਸਾਨੂੰ ਇਕੱਲੇ ਤਾਂ ਕੋਈ ਲਾਗ ਡਾਟ ਵਾਲੀ ਗੱਲ ਕਰਦੇ ਆ।
ਹੂੰ ਹੂੰ।
ਖਿਲਰੀ ਪਈ ਮੰਡੀਆਂ 'ਚ ਦਿਖਦੀ ਆ ਵੀ ਫਸਲ ਮੱਕੀ ਪਈ ਆ, ਪਾਣੀ 'ਚ ਡੁੱਬੀ ਪਈ ਆ ਵਿੱਚੇ ਆ। ਉਹ ਸੀਵਰੇਜ ਰੁਕਣ ਕਰਕੇ ਜਿਹੜੀ ਇਕੱਠੀ ਨਹੀਂ ਹੋਈ ਉਹ ਵੀ ਡੁੱਬ ਗਈ।
ਸੀਵਰੇਜ ਤੋਂ ਪਹਿਲਾਂ ਸਫਾਈ ਵੀ ਹੋਈ ਹੈ ਜੀ?
ਹਾਂ, ਸੀ ਪਤਾ ਨਹੀਂ ਸਫਾਈ ਹੋਈ ਆ ਕਿ ਨਹੀਂ, ਉਹ ਤਾਂ ਬੰਦ ਪਏ ਆ।
ਹਾਂ
ਦੇਖ ਲਓ ਮੌਕਾ ਦੇਖਣ ਵੀ ਚੱਲਦਾ ਖੜਿਆ ਸੀ ਪਾਣੀ ਮਾਰ ਕੇ ਬੰਦੇ ਪਾਣੀ ਦੇ ਵਿੱਚ ਬੰਦੇ ਖੜਾ ਕੇ ਦੇਖ ਲੈਣ ਵੀ ਖੜੇ ਇੰਨਾ ਇੰਨਾ ਪਾਣੀ 'ਚ ਖੜੇ।
ਹਾਂ। ਠੀਕ ਹੈ ਜੀ। ਹੂੰ। ਤਾਂ ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ?
ਮੰਗ ਇਹੀ ਆ ਵੀ ਆ ਮੰਡੀ ਦੀ ਤਾਂ ਸਫਾਈ ਹੋਣੀ ਚਾਹੀਦੀ ਆ, ਸੀਵਰੇਜ ਚੱਲਣੇ ਚਾਹੀਦੇ ਆ। ਆ ਦੇਖਭਾਲ ਕੋਈ ਹੈ ਉਹ ਨਹੀਂ ਇੱਥੇ ਮੰਡੀ ਦਾ ਮਾਲਕ,
ਹਾਂ। ਹਾਂਜੀ।
ਇਹਨੂੰ ਦੇਖਭਾਲ ਤਾਂ ਚਾਹੀਦੀ ਆ ਉਹਨਾਂ ਨੂੰ ਵੀ ਜ਼ਿਮੀਂਦਾਰਾਂ ਦਾ ਇੰਨਾ ਮਾਲ ਆ ਰਿਹਾ, ਹੈਰਾਨ ਹੁੰਦੇ ਆ ਉਹ ਹੈਂ।
ਹੂੰ।
ਫਿਰ ਉਹਨਾਂ ਨੂੰ ਪਤਾ ਨਹੀਂ ਤਾਂ ਵੀ ਅਸੀਂ ਦੇਖੀਏ ਸੀਵਰੇਜ ਅਸੀਂ ਚਲਾਉਣੇ ਆ, ਉਹਨਾਂ ਨੇ ਚਲਾਉਣੇ, ਅਸੀਂ ਤਾਂ ਚਲਾਉਣੇ ਨਹੀਂ ਸੀਵਰੇਜ ਹੈਂ।
ਠੀਕ ਹੈ ਜੀ।
ਉਹਨਾਂ ਨੂੰ ਨਹੀਂ ਦੇਖਣਾ ਚਾਹੀਦਾ ਜਿਹੜੇ ਇੰਨਾ ਕੁਛ ਆ।
ਹੂੰ।
ਜਿਹੜੀ ਫਸਲ ਪਈ ਵੀ ਆ, ਜਿਹਦੀ ਭਿੱਜੀ ਆ, ਜੇ ਸੀਵਰੇਜ ਚੱਲਦਾ ਹੁੰਦਾ ਉਹ ਡੁੱਬੇ ਨਾ।
ਬਿਲਕੁਲ ਜੀ।
ਹੈਂ ਹਾਂ।
ਕੀ ਨਾਮ ਆ ਜੀ?
ਦਵਿੰਦਰ ਸਿੰਘ ਜੀ।
ਪਿੰਡ?
ਸਹਿਜ ਮਾਜਰਾ ਜੀ।
ਕੀ ਕਹੋਗੇ, ਇੱਥੇ ਤੁਹਾਡੀ ਫਸਲ ਭਿੱਜੀ ਹੈ ਜੀ, ਕਿੰਨੀ ਭਿੱਜੀ ਹੈ?
ਕਾਫੀ ਭਿੱਜ ਗਈ ਜੀ, ਆਹ ਸੀਵਰੇਜ ਬੰਦ ਹੋਣ ਕਾਰਨ ਭਿੱਜੀ ਆ ਇਹ।
ਹਾਂ।
ਜੇ ਪਾਣੀ ਨਾਲ ਨਾਲ ਨਿਕਲ ਜਾਂਦਾ ਫਿਰ ਤਾਂ ਹੜਨ ਹੜਨ ਵੀ ਹੈ ਤੇ ਇਕੱਠੀ ਹੋ ਜਾਣੀ ਸੀ।
ਹਾਂ।
ਬਾਕੀ ਪਾਣੀ ਖੜਨ ਕਰਕੇ ਜ਼ਿਆਦਾ ਕੰਮ ਹੋਇਆ ਜੀ ਇਹ।
ਹੂੰ ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਹੈ ਵੀ ਸਾਫ ਸਫਾਈਆ ਰਹੇ ਬਸ, ਮੰਡ- ਆਹ ਸੀਵਰੇਜ ਸਾਫ ਹੋ ਜਾ, ਹੋਰ ਕੀ ਕਹਿਣਾ ਜੀ।
ਠੀਕ ਹੈ।
ਹਾਂਜੀ।
ਹਾਂਜੀ, ਨਾਮ ਦੱਸ ਦਿਓ।
ਮੈਂ ਅਰਵਿੰਦਰਪਾਲ ਸਿੰਘ ਵਿੱਕੀ, ਸੂਬਾ ਸਕੱਤਰ, ਆੜ੍ਹਤੀ ਐਸੋਸੀਏਸ਼ਨ ਪੰਜਾਬ। ਅੱਜ ਅਚਾਨਕ ਮੀਂਹ ਆਉਣ ਨਾਲ ਫਸਲਾਂ ਦਾ, ਮੱਕੀ ਦੀ ਫਸਲ ਦਾ ਜਿਹੜਾ ਮੰਡੀ ਦੇ ਵਿੱਚ ਪਹੁੰਚੀ ਹੋਈ ਸੀਗੀ, ਉਹ ਕਾਫੀ ਹੱਦ ਤੱਕ ਸੰਭਾਲੀ ਗਈ, ਬਟ ਜਿਹੜੀ ਹਵਾ ਤੇਜ਼ ਚੱਲਣ ਕਰਕੇ ਅਸੀਂ ਬੇਵੱਸ ਹੋ ਗਏ। ਇੱਕ ਗੱਲ ਮੈਂ ਇੱਥੇ ਜ਼ਰੂਰ ਇਹ ਕਹੂੰਗਾ ਕਿ ਇੱਕ ਪਾਸੇ ਸਾਨੂੰ ਤਕਲੀਫ ਹੋਈ ਆ ਕਿ ਇੱਕਦਮ ਮੀਂਹ ਆਇਆ ਤਾਂ ਅਸੀਂ ਮੱਕੀ ਦਾ ਨੁਕਸਾਨ ਦੇ ਵਿੱਚ ਪਹੁੰਚੇ ਹਾਂ। ਦੂਜੇ ਪਾਸੇ ਮੀਂਹ ਆਉਣ ਨਾਲ ਸਾਡਾ ਜਿਹੜਾ ਝੋਨਾ ਆ ਲੱਗਣਾ ਆ, ਉਹਦੀ ਬਿਜਾਈ ਸ਼ੁਰੂ ਹੋ ਗਈ ਆ। ਇਸ ਗੱਲ ਦਾ ਸਾਨੂੰ ਫਾਇਦਾ ਵੀ ਹੋਇਆ ਆ।
ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਹੋਇਆ।
ਆਮ ਲੋਕ, ਆਮ ਕਿਸਾਨਾਂ ਨੂੰ ਮੈਂ ਇਹ ਅਪੀਲ ਕਰਦਾ ਆ, ਘਬਰਾਓ ਨਾ। ਆਪਾਂ ਮੱਕੀ ਲਾਉਂਦੇ ਆ, ਇਹ ਆਪਾਂ ਨੂੰ ਪਤਾ ਆ ਕਿ ਇਹ ਗਰਮੀ ਆ, ਗਰਮੀ ਦੇ ਵਿੱਚ ਮੀਂਹ ਵੀ ਆਉਣਾ ਆ। ਹੌਸਲਾ ਬਣਾ ਕੇ ਰੱਖੋ, ਮੱਕੀ ਤੁਹਾਡੀ ਸਾਂਭੀ ਜਾਊਗੀ। ਥੋੜ੍ਹੇ ਦਿਨਾਂ ਦੀ ਗੱਲ ਆ, ਦੋ ਚਾਰ ਦਿਨ ਵੱਧ ਲੱਗ ਜਾਣਗੇ ਜਾਂ ਦੋ ਚਾਰ ਦਿਨ ਘੱਟ ਲੱਗ ਗਿਆ। ਮੌਸਮ ਠੀਕ ਹੋਇਆ ਤਾਂ ਦਿਨੋਂ ਦਿਨ ਹੀ ਤੁਹਾਡੀ ਮੱਕੀ ਜਿਹੜੀ ਆ ਬੋਰੀਆਂ 'ਚ ਪੈ ਕੇ ਗਡਾਊਨਾਂ 'ਚ ਚਲੀ ਜਾਊਗੀ।
ਅਹ ਕਿੱਦਾਂ ਦੇ ਪ੍ਰਬੰਧ ਲੱਗ ਰਹੇ ਸੀਗੇ ਜੀ ਵੀ ਲੋਕਾਂ ਦੇ ਵੱਲੋਂ?
ਪ੍ਰਬੰਧ ਸਾਡੇ ਕੋਲ ਸਾਰੇ ਕੰਪਲੀਟ ਆ, ਪਰ ਜਦੋਂ ਮੌਸਮ ਹਨੇਰੀ ਚੱਲਦੀ ਆ, ਉੱਥੇ ਅਸੀਂ ਵੀ ਬੇਵੱਸ ਹੋ ਜਾਂਦੇ ਆ। ਸਾਡੀ ਲੇਬਰ ਜਿਹੜੀ ਆ ਪੂਰੀ ਸਾਡੇ ਕੋਲ ਐਕੂਰੇਟ ਆ, ਲੇਬਰ ਸਾਡੇ ਨਾਲ ਪੂਰਾ ਸਾਥ ਦੇ ਰਹੀ ਆ ਔਰ ਕਿਸਾਨ ਵੀ ਉਹਨਾਂ ਦੇ ਨਾਲ ਸਾਥ ਦੇ ਰਹੇ ਆ, ਉਹ ਵੀ ਨਾਲ ਲੱਗ ਜਾਂਦੇ ਜਦੋਂ ਮੌਸਮ ਦੀ ਖਰਾਬੀ ਆਉਂਦੀ।
ਪਾਣੀ ਬਹੁਤ ਖੜਾ ਮੰਡੀ 'ਚ, ਕੀ ਕਹੋਗੇ ਦੇਖੋ?
ਪਾਣੀ ਦੇਖੋ, ਇੱਕਦਮ ਮੀਂਹ ਆਇਆ, ਨਿਕਲਦਿਆਂ ਟਾਈਮ ਲੱਗਣਾ ਆ।
ਸੀਵਰੇਜ ਵੀ ਲੱਗਦਾ ਬਹੁਤ।
ਸੀਵਰੇਜ ਦਾ ਵੈਸੇ ਤਾਂ ਹੁਣ ਨਵਾਂ ਪਿਆ ਆ, ਸੀਵਰੇਜ ਦਾ ਪਾਣੀ ਨਿਕਲ ਜਾਊਗਾ, ਹੋਰ ਘੰਟਾ ਦੋ ਘੰਟੇ 'ਚ ਨਿਕਲ ਜਾਊਗਾ। ਇੱਕਦਮ ਮੀਂਹ।